ਪਿਆਰੇ ਦੋਸਤੋ, ਇੱਕ ਵਾਰ ਫਿਰ ਹਾਜ਼ਰ ਹਾਂ ਪੰਜਾਬੀ ਸਾਹਿਤ ਨਾਲ ਜੁੜੀ ਹੋਈ ਇੱਕ ਨਵੀਂ ਵੀਡੀਓ ਲੈ ਕੇ। ਇਸ ਵੀਡੀਓ ਦਾ ਸਿਰਲੇਖ ਹੈ ਕਿਰਿਆ ਵਿਸ਼ੇਸ਼ਣ ਸ਼ਬਦ ਸ਼੍ਰੇਣੀ। ਇਹ ਵੀਡੀਓ ਮੁੱਖ ਤੌਰ ਤੇ 10ਵੀਂ ਕਲਾਸ ਦੇ ਸਿਲੇਬਸ ਦੀਆਂ ਲੋੜਾਂ ਦੀ ਪੂਰਤੀ ਹਿੱਤ ਤਿਆਰ ਕੀਤੀ ਗਈ ਹੈ, ਜਿਹਦੇ ਵਿੱਚ ਅਸੀਂ ਪੰਜਾਬੀ ਵਿਆਕਰਨ ਦੀ ਜਿਹੜੀ ਕਿਤਾਬ 10ਵੀਂ ਵਾਲੇ ਬੱਚਿਆਂ ਨੂੰ ਲੱਗੀ ਹੋਈ ਹੈ, ਉਹਦੇ ਵਿੱਚੋਂ ਕਿਰਿਆ ਵਿਸ਼ੇਸ਼ਣ ਸ਼ਬਦ ਸ਼੍ਰੇਣੀ ਬਾਰੇ ਦੱਸਣ ਦੀ ਕੋਸ਼ਿਸ਼ ਇਸ ਵੀਡੀਓ ਦੇ ਵਿੱਚ ਕੀਤੀ ਹੈ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਮੇਰੀ ਤੁਹਾਨੂੰ ਗੁਜ਼ਾਰਿਸ਼ ਹੈ ਕਿ ਜੇਕਰ ਤੁਸੀਂ ਹਾਲੇ ਤੱਕ ਸਾਡੇ ਇਸ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਕਿਰਪਾ ਕਰਕੇ ਇਸ ਨੂੰ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰ ਲਿਓ, ਨਾਲ ਹੀ ਘੰਟੀ ਦਾ ਬਟਨ ਵੀ ਦਬਾ ਲਿਓ ਤਾਂ ਕਿ ਆਉਣ ਵਾਲੀਆਂ ਇਹੋ ਜਿਹੀਆਂ ਹੋਰ ਵੀ ਮਹੱਤਵਪੂਰਨ ਵੀਡੀਓਜ਼ ਤੁਹਾਡੇ ਤੱਕ ਸਭ ਤੋਂ ਪਹਿਲਾਂ ਪਹੁੰਚਦੀਆਂ ਹੋ ਸਕਣ। ਸਾਡੇ ਇਸ ਚੈਨਲ ਦਾ ਨਾਮ ਹੈ sabdan di mehak ਤੇ ਮੈਂ ਤੁਹਾਡਾ ਦੋਸਤ ਸੁਖਵਿੰਦਰ ਸੁੱਖੀ। ਵੀਡੀਓ ਸ਼ੁਰੂ ਕਰਦੇ ਹਾਂ। ਕਿਰਿਆ ਵਿਸ਼ੇਸ਼ਣ। ਪਿਛਲੀ ਵੀਡੀਓ ਦੇ ਵਿੱਚ ਅਸੀਂ ਕਿਰਿਆ ਸ਼ਬਦ ਸ਼੍ਰੇਣੀ ਬਾਰੇ ਗੱਲਬਾਤ ਕੀਤੀ ਸੀਗੀ। ਕਿਰਿਆ ਸ਼ਬਦ ਸ਼੍ਰੇਣੀ ਉਹ ਹੁੰਦੀ ਹੈ ਜਿਸ ਤੋਂ ਵਾਕ ਦੇ ਵਿੱਚ ਕਿਸੇ ਕਾਰਜ ਦੇ ਚੱਲਣ ਬਾਰੇ ਜਾਂ ਹੋਣ ਬਾਰੇ ਪਤਾ ਲੱਗਦਾ ਹੈ। ਇਸ ਤੋਂ ਬਾਅਦ ਜਿਹੜੀ ਕਿਰਿਆ ਦੇ ਨਾਲ ਜੁੜਦੀ ਸ਼ਬਦ ਸ਼੍ਰੇਣੀ ਆ ਜਾਂਦੀ ਹੈ, ਉਹ ਕਿਰਿਆ ਵਿਸ਼ੇਸ਼ਣ ਆ ਜਾਂਦੀ ਹੈ। ਕਿਰਿਆ ਵਿਸ਼ੇਸ਼ਣ ਬਾਰੇ ਆਪਾਂ ਹੁਣ ਜਾਣਾਂਗੇ। ਵਾਕ ਵਿੱਚ ਕਿਰਿਆ ਦੀ ਵਿਸ਼ੇਸ਼ਤਾ ਪ੍ਰਗਟ ਕਰਨ ਵਾਲੇ ਸ਼ਬਦ ਨੂੰ ਕਿਰਿਆ ਵਿਸ਼ੇਸ਼ਣ ਆਖਦੇ ਹਨ। ਭਾਵ ਜਿਹੜਾ ਸ਼ਬਦ ਵਾਕ ਦੇ ਵਿੱਚ ਆ ਕੇ ਕਿਰਿਆ ਦੀ ਵਿਸ਼ੇਸ਼ਤਾ ਪ੍ਰਗਟ ਕਰਦਾ ਹੈ, ਉਸ ਨੂੰ ਕਿਰਿਆ ਵਿਸ਼ੇਸ਼ਣ ਕਿਹਾ ਜਾਂਦਾ ਹੈ। ਇਹ ਉਹ ਸ਼ਬਦ ਹੁੰਦੇ ਹਨ ਜੋ ਕਿਰਿਆ ਸ਼ਬਦਾਂ ਨੂੰ ਕਈ ਪੱਖਾਂ ਤੋਂ ਪ੍ਰਭਾਵਿਤ ਕਰਦੇ ਹਨ। ਕਿਰਿਆ ਵਿਸ਼ੇਸ਼ਣ ਇੱਕ ਸ਼ਬਦੀ ਵੀ ਹੋ ਸਕਦਾ ਹੈ ਤੇ ਸ਼ਬਦਾਂ ਦਾ ਸਮੂਹ ਵੀ ਹੋ ਸਕਦਾ ਹੈ। ਉਦਾਹਰਨ ਲਈ ਹੇਠ ਲਿਖੇ ਵਾਕਾਂ ਵਿੱਚ ਲਕੀਰੇ ਸ਼ਬਦਾਂ ਨੂੰ ਵੇਖਿਆ ਜਾ ਸਕਦਾ ਹੈ। ਭਾਵ ਕਿਰਿਆ ਵਿਸ਼ੇਸ਼ਣ ਸ਼ਬਦ ਆ ਜਿਹੜਾ ਉਹ ਇੱਕ ਵੀ ਹੋ ਸਕਦਾ, ਇੱਕ ਸ਼ਬਦ ਦੇ ਰੂਪ ਦੇ ਵਿੱਚ ਵੀ ਆ ਸਕਦਾ ਤੇ ਇੱਕ ਤੋਂ ਜ਼ਿਆਦਾ ਸ਼ਬਦਾਂ ਦੇ ਰੂਪ ਦੇ ਵਿੱਚ ਵੀ ਜਿਹੜਾ ਉਹ ਵਾਕ ਦੇ ਵਿੱਚ ਆ ਕੇ ਕਿਰਿਆ ਦੀ ਵਿਸ਼ੇਸ਼ਤਾ ਦੱਸਦਾ ਹੈ। ਉਦਾਹਰਨ ਲਈ ਕੁਝ ਵਾਕ ਜਿਹੜੇ ਆਪਾਂ ਦੇਖਦੇ ਹਾਂ। ਉਹ ਇੱਥੋਂ ਹੁਣੇ ਗਿਆ ਹੈ। ਇੱਥੋਂ ਹੁਣੇ ਗਿਆ ਹੈ। ਰਾਮ ਬਹੁਤ ਹੌਲੀ-ਹੌਲੀ ਤੁਰ ਰਿਹਾ ਹੈ। ਉਹ ਬਿਲਕੁਲ ਸਾਡੇ ਸਾਹਮਣੇ ਬੈਠਾ ਸੀ। ਉਹ ਹਰ ਰੋਜ਼ ਸਵੇਰੇ ਜਲਦੀ ਉੱਠ ਕੇ ਸਕੂਲ ਦਾ ਕੰਮ ਕਰਦਾ ਸੀ।
ਪੰਜਵਾਂ ਵਾਕ ਹੈ, ਅੱਜ ਸ਼ਾਮ 5:35 ਉੱਤੇ ਮੋਹਾਲੀ ਦੇ ਕ੍ਰਿਕਟ ਸਟੇਡੀਅਮ ਤੋਂ ਟੀਵੀ ਉੱਤੇ ਮੈਚ ਦਾ ਸਿੱਧਾ ਪ੍ਰਸਾਰਣ ਦਿਖਾਇਆ ਜਾਵੇਗਾ। ਇਹਨਾਂ ਵਾਕਾਂ ਵਿੱਚ ਲਕੀਰੇ ਸ਼ਬਦ ਕਿਰਿਆ ਦੇ ਕੰਮ ਦਾ ਸਮਾਂ, ਥਾਂ, ਟਿਕਾਣਾ, ਕਿਰਿਆ ਦੇ ਕੰਮ ਦੀ ਪ੍ਰਕਾਰ ਆਦਿ ਨੂੰ ਪ੍ਰਗਟ ਕਰਦੇ ਹਨ। ਲਕੀਰੇ ਸ਼ਬਦ ਤੁਸੀਂ ਦੇਖ ਸਕਦੇ ਹੋ ਕਿ ਕੁਝ ਸ਼ਬਦਾਂ ਦੇ ਨੀਚੇ ਇਹਨਾਂ ਵਾਕਾਂ ਦੇ ਵਿੱਚ ਲਾਈਨਾਂ ਜਿਹੜੀਆਂ ਉਹ ਲਗਾਈਆਂ ਗਈਆਂ ਨੇ, ਜਿਵੇਂ ਇੱਥੋਂ ਹੁਣੇ, ਬਹੁਤ ਹੌਲੀ ਹੌਲੀ, ਬਿਲਕੁਲ ਸਾਡੇ ਸਾਹਮਣੇ, ਹਰ ਰੋਜ਼ ਸਵੇਰੇ ਜਲਦੀ ਉੱਠ ਕੇ, ਅੱਜ ਸ਼ਾਮ 5:35। ਇਹਨਾਂ ਸ਼ਬਦਾਂ ਦੇ ਨੀਚੇ ਲਾਈਨਾਂ ਲਗਾਈਆਂ ਗਈਆਂ ਨੇ, ਭਾਵ ਇਹ ਜਿਹੜੇ ਸ਼ਬਦ ਨੇ ਉਹ ਕਿਰਿਆ ਵਿਸ਼ੇਸ਼ਣ ਦੀ ਸ਼੍ਰੇਣੀ ਦੇ ਵਿੱਚ ਜਿਹੜੇ ਉਹ ਆ ਜਾਂਦੇ ਨੇ, ਜਿਹੜੇ ਕਿਰਿਆ ਤੋਂ ਪਹਿਲਾਂ ਆ ਕੇ ਕਿਰਿਆ ਦੇ ਕੰਮ ਦਾ ਸਮਾਂ, ਥਾਂ, ਟਿਕਾਣਾ, ਕਿਰਿਆ ਦੇ ਕੰਮ ਦੀ ਪ੍ਰਕਾਰ, ਵੀ ਕਿਰਿਆ ਦਾ ਜਿਹੜਾ ਕਰ ਰਿਹਾ ਕੰਮ ਹੋ ਰਿਹਾ ਜਿਹੜਾ ਕਿਰਿਆ ਦੇ ਵਿੱਚ ਉਹ ਕਿਸ ਪ੍ਰਕਾਰ ਹੋ ਰਿਹਾ ਹੈ ਜਾਂ ਕਿਸ ਤਰ੍ਹਾਂ ਦਾ ਹੈ, ਆਦਿ ਨੂੰ ਪ੍ਰਗਟ ਕਰਦੇ ਹਨ। ਕਿਰਿਆ ਵਿਸ਼ੇਸ਼ਣ ਬੇਸ਼ੱਕ ਕਿਰਿਆ ਦੇ ਨਾਲ ਆ ਕੇ ਉਸ ਦੀ ਵਿਸ਼ੇਸ਼ਤਾ ਨੂੰ ਪ੍ਰਗਟਾਉਂਦੇ ਹਨ, ਪਰ ਕਈ ਵਾਰ ਇਹਨਾਂ ਦਾ ਸਥਾਨ ਨਿਸ਼ਚਿਤ ਨਹੀਂ ਹੁੰਦਾ। ਨਿਸ਼ਚਿਤ ਨਹੀਂ ਹੁੰਦਾ ਭਾਵ ਇਹ ਸ਼ਬਦ ਨੇ ਜਿਹੜੇ ਇਹ ਕਿਰਿਆ ਤੋਂ ਪਹਿਲਾਂ ਜਾਂ ਪਿੱਛੇ ਜਿਹੜਾ ਉਹ ਪਿੱਛੇ ਤਾਂ ਨਹੀਂ ਆਉਂਦੇ ਹੈਗੇ, ਪਹਿਲਾਂ ਆ ਕੇ ਉਹਨਾਂ ਦਾ ਸਥਾਨ ਆ ਜਿਹੜਾ ਪਹਿਲਾਂ ਆਉਂਦਾ ਉਹ ਬਦਲ ਸਕਦਾ ਹੈ। ਅੱਗੇ ਆਪਾਂ ਕਿਰਿਆ ਵਿਸ਼ੇਸ਼ਣ ਦੀਆਂ ਉਦਾਹਰਨਾਂ ਰਾਹੀਂ ਇਸ ਨੂੰ ਸਮਝਾਂਗੇ। ਅਰਥ ਦੇ ਆਧਾਰ ਤੇ ਕਿਰਿਆ ਵਿਸ਼ੇਸ਼ਣ ਸ਼ਬਦ ਦੇ 8 ਭੇਦ ਬਣਦੇ ਨੇ। 8 ਭੇਦ ਮਤਲਬ 8 ਪ੍ਰਕਾਰ ਦੇ ਜਿਹੜੇ ਕਿਰਿਆ ਵਿਸ਼ੇਸ਼ਣ ਨੇ ਉਹ ਪੰਜਾਬੀ ਭਾਸ਼ਾ ਦੀ ਜਿਹੜੀ ਵਾਕ ਬਣਤਰ ਆ ਉਹਦੇ ਵਿੱਚ ਪਾਏ ਜਾਂਦੇ ਨੇ। ਇਹ ਕਿਹੜੇ-ਕਿਹੜੇ ਕਿਰਿਆ ਵਿਸ਼ੇਸ਼ਣ ਨੇ? ਸਭ ਤੋਂ ਪਹਿਲਾਂ ਆ ਜਾਂਦਾ ਕਾਲਵਾਚਕ ਕਿਰਿਆ ਵਿਸ਼ੇਸ਼ਣ, ਦੂਜੇ ਨੰਬਰ ਤੇ ਸਥਾਨਵਾਚਕ ਕਿਰਿਆ ਵਿਸ਼ੇਸ਼ਣ, ਤੀਜੇ ਨੰਬਰ ਤੇ ਪ੍ਰਕਾਰ ਜਾਂ ਵਿਧੀਵਾਚਕ ਕਿਰਿਆ ਵਿਸ਼ੇਸ਼ਣ, ਚੌਥੇ ਨੰਬਰ ਤੇ ਕਾਰਨਵਾਚਕ ਕਿਰਿਆ ਵਿਸ਼ੇਸ਼ਣ, ਪੰਜਵੇਂ ਨੰਬਰ ਤੇ ਪਰਿਮਾਣਵਾਚਕ ਜਾਂ ਮਾਤਰਾਵਾਚਕ ਕਿਰਿਆ ਵਿਸ਼ੇਸ਼ਣ, ਛੇਵੇਂ ਨੰਬਰ ਤੇ ਸੰਖਿਆਵਾਚਕ ਕਿਰਿਆ ਵਿਸ਼ੇਸ਼ਣ, ਸੱਤਵੇਂ ਨੰਬਰ ਤੇ ਨਿਰਣਾਵਾਚਕ ਕਿਰਿਆ ਵਿਸ਼ੇਸ਼ਣ, ਅੱਠਵੇਂ ਨੰਬਰ ਤੇ ਨਿਸ਼ਚੈਵਾਚਕ ਕਿਰਿਆ ਵਿਸ਼ੇਸ਼ਣ। ਇਹ 8 ਪ੍ਰਕਾਰ ਦੇ ਕਿਰਿਆ ਵਿਸ਼ੇਸ਼ਣ ਨੇ ਜਿਹੜੇ ਉਹ ਪੰਜਾਬੀ ਭਾਸ਼ਾ ਦੀ ਵਾਕ ਬਣਤਰ ਦੇ ਵਿੱਚ ਵਰਤੇ ਜਾਂਦੇ ਨੇ ਜਾਂ ਆਉਂਦੇ ਨੇ। ਹੁਣ ਅਸੀਂ ਇਹਨਾਂ ਕਿਰਿਆ ਵਿਸ਼ੇਸ਼ਣਾਂ ਬਾਰੇ ਵਿਸਥਾਰ ਨਾਲ ਗੱਲਬਾਤ ਕਰਾਂਗੇ।
ਸਭ ਤੋਂ ਪਹਿਲੇ ਨੰਬਰ ਤੇ ਆ ਜਾਂਦਾ ਕਾਲਵਾਚਕ ਕਿਰਿਆ ਵਿਸ਼ੇਸ਼ਣ। ਕਾਲਵਾਚਕ ਤੋਂ ਭਾਵ ਕੀ ਹੈ ਕਿ ਜਿਸ ਸ਼ਬਦ ਤੋਂ ਕਿਰਿਆ ਦੇ ਹੋਣ ਦੇ ਸਮੇਂ ਦਾ ਪਤਾ ਲੱਗਦਾ ਹੈ, ਭਾਵ ਕਿਰਿਆ ਕਿਹੜੇ ਸਮੇਂ ਦੇ ਵਿੱਚ ਹੋ ਰਹੀ ਹੈ ਉਸ ਦਾ ਪਤਾ ਲੱਗਦਾ ਹੈ ਜਿਹੜੇ ਸ਼ਬਦ ਤੋਂ, ਉਸ ਨੂੰ ਕੀ ਹੈ ਕਾਲਵਾਚਕ ਕਿਰਿਆ ਵਿਸ਼ੇਸ਼ਣ ਕਿਹਾ ਜਾਂਦਾ ਹੈ। ਜਿਵੇਂ ਉਦਾਹਰਨ ਅਸੀਂ ਦੇਖ ਸਕਦੇ ਹਾਂ, ਕਈ ਉਦਾਹਰਨਾਂ ਇਹਦੀਆਂ ਦਿੱਤੀਆਂ ਗਈਆਂ ਨੇ। ਅੱਜ, ਕੱਲ੍ਹ, ਪਰਸੋਂ, ਹੁਣੇ, ਤੁਰੰਤ, ਉਪਰੰਤ, ਭਲਕੇ, ਸਵੇਰੇ, ਸੰਦੇਹਾ, ਰਾਤੀ, 5 ਵਜੇ, ਐਤਵਾਰ ਨੂੰ, ਕਦੋਂ, ਕਿੱਦਣ, ਕਦੇ, ਜਦ, ਜਦੋਂ, ਉਦੋਂ, ਓਦਣ ਆਦਿ। ਪਹਿਲੇ ਨੰਬਰ ਤੇ ਇਹ ਸ਼ਬਦ ਆ ਜਾਂਦੇ ਨੇ। ਦੂਜੇ ਨੰਬਰ ਤੇ ਆ ਜਾਂਦੇ ਨੇ 4 ਘੰਟੇ, ਸਾਰੀ ਦੁਪਹਿਰ, 2 ਸਾਲ, ਰਾਤੋਂ ਰਾਤ, ਹਮੇਸ਼ਾ, ਮੰਗਲਵਾਰ ਤੱਕ, ਲਗਾਤਾਰ, ਦਿਨ ਰਾਤ, ਉਦੋਂ ਤੱਕ, ਬੁੱਧਵਾਰ ਤੋਂ ਐਤਵਾਰ ਤੱਕ। ਤੀਜੇ ਨੰਬਰ ਤੇ ਆ ਜਾਂਦੇ ਨੇ ਹਰ ਰੋਜ਼, ਹਰ ਮਹੀਨੇ, ਦਿਨੋਂ ਦਿਨ, ਹਾੜੀ ਸਾਉਣੀ, ਕਦੇ ਕਦਾਈ, ਘੜੀ ਮੁੜੀ, ਬਾਰ-ਬਾਰ, ਹਮੇਸ਼ਾ ਆਦਿ। ਇਹ ਸਾਰੇ ਸ਼ਬਦ ਨੇ ਜਿਹੜੇ ਉਹ ਕਾਲਵਾਚਕ ਕਿਰਿਆ ਵਿਸ਼ੇਸ਼ਣ ਸ਼੍ਰੇਣੀ ਤਹਿਤ ਆਉਂਦੇ ਹਨ। ਇਹ ਸਮੇਂ ਦੇ ਵੱਖ-ਵੱਖ ਪਹਿਲੂਆਂ ਨੂੰ ਉਜਾਗਰ ਕਰਦੇ ਹਨ। ਇਹਨਾਂ ਕਿਰਿਆ ਵਿਸ਼ੇਸ਼ਣਾਂ ਵਿੱਚੋਂ ਕੁਝ ਦੀ ਵਾਕਾਂ ਵਿੱਚ ਵਰਤੋਂ ਹੇਠਾਂ ਦਿੱਤੀ ਜਾਂਦੀ ਹੈ। ਕੁਝ ਜਿਹੜੇ ਇਹਨਾਂ ਦੇ ਵਿੱਚੋਂ ਸ਼ਬਦ ਨੇ, ਕਿਰਿਆ ਵਿਸ਼ੇਸ਼ਣ ਸ਼ਬਦ ਨੇ, ਉਹਨਾਂ ਦੀ ਵਾਕਾਂ ਵਿੱਚ ਵਰਤੋਂ ਹੇਠਾਂ ਦਿੱਤੀ ਗਈ ਹੈ। ਜਿਵੇਂ ਇਸ ਸ਼੍ਰੇਣੀ ਵਿਚਲੇ ਸ਼ਬਦ ਨਿਸ਼ਚਿਤ ਸਮੇਂ ਬਾਰੇ ਜਾਣਕਾਰੀ ਦੇ ਰਹੇ ਹਨ। ਕੁਝ ਸ਼ਬਦ ਅਜਿਹੇ ਨੇ ਜਿਹੜੇ ਨਿਸ਼ਚਿਤ ਸਮੇਂ ਦੀ ਜਾਣਕਾਰੀ ਦੇ ਰਹੇ ਨੇ, ਪੱਕੇ ਸਮੇਂ ਦੀ ਜਾਣਕਾਰੀ ਦੇ ਰਹੇ ਨੇ। ਮੈਂ ਪਿੰਡ ਕੱਲ੍ਹ ਜਾਵਾਂਗਾ। ਇਸ ਵਾਕ ਦੇ ਵਿੱਚ ਕੱਲ੍ਹ ਸ਼ਬਦ ਆ ਜਿਹੜਾ ਉਹ ਪੱਕੇ ਸਮੇਂ ਦੀ ਜਿਹੜੀ ਉਹ ਜਾਣਕਾਰੀ ਦੇ ਰਿਹਾ। ਕਦੋਂ ਜਾਵਾਂਗਾ ਪਿੰਡ? ਕੱਲ੍ਹ ਜਾਵਾਂਗਾ। ਇਸੇ ਤਰ੍ਹਾਂ ਦੂਜੇ ਵਾਕ ਦੇ ਵਿੱਚ ਅਸੀਂ ਦੇਖਦੇ ਹਾਂ, ਇਹ ਕੰਮ ਹੁਣੇ ਹੋ ਜਾਣਾ ਚਾਹੀਦਾ ਹੈ। ਕਦੋਂ ਹੋ ਜਾਣਾ ਚਾਹੀਦਾ ਹੈ? ਹੁਣੇ ਹੋ ਜਾਣਾ ਚਾਹੀਦਾ ਹੈ। ਹੁਣੇ ਕਿਰਿਆ ਵਿਸ਼ੇਸ਼ਣ ਆ ਜਿਹੜਾ ਉਹ ਸ਼ਬਦ ਉਹ ਪੱਕੇ ਸਮੇਂ ਦੀ ਜਿਹੜਾ ਉਹ ਜਾਣਕਾਰੀ ਦੇ ਰਿਹਾ। ਉਹ ਇੱਥੋਂ ਕਦੋਂ ਗਿਆ ਹੈ? ਇਸ ਵਾਕ ਦੇ ਵਿੱਚ ਕਦੋਂ ਕਿਰਿਆ ਵਿਸ਼ੇਸ਼ਣ ਸ਼ਬਦ ਅਸੀਂ ਦੇਖ ਸਕਦੇ ਹਾਂ। ਦੂਜੇ ਨੰਬਰ ਤੇ ਆ ਜਾਂਦੇ ਆ, ਇਸ ਸ਼੍ਰੇਣੀ ਵਿਚਲੇ ਸ਼ਬਦ ਵਿਚਲੇ ਕਿਰਿਆ ਵਿਸ਼ੇਸ਼ਣ ਸ਼ਬਦ ਇਸ ਪੱਖ ਨੂੰ ਪੇਸ਼ ਕਰਦੇ ਹਨ ਕਿ ਕਿਰਿਆ ਨੂੰ ਵਾਪਰਨ ਲਈ ਕਿੰਨਾ ਸਮਾਂ ਲੱਗੇਗਾ। ਉਹ ਲਗਾਤਾਰ ਬੈਠਾ ਪੜ੍ਹਦਾ ਰਹਿੰਦਾ ਸੀ। ਪ੍ਰੋਫੈਸਰ ਪੂਰਨ ਸਿੰਘ ਨੇ ਬਹੁਤ ਸਾਰੇ ਲੇਖ ਰਾਤੋਂ ਰਾਤ ਲਿਖੇ ਸਨ। ਕਿੰਨਾ ਸਮਾਂ ਲੱਗਿਆ? ਲਗਾਤਾਰ ਬੈਠਾ ਪੜ੍ਹਦਾ ਰਹਿੰਦਾ ਸੀ, ਰਾਤੋਂ ਰਾਤ। ਜਿਹੜੇ ਇਹ ਕਿਰਿਆ ਵਿਸ਼ੇਸ਼ਣ ਸ਼ਬਦ ਨੇ ਇਹ ਇਸ ਪੱਖ ਨੂੰ ਪੇਸ਼ ਕਰਦੇ ਨੇ ਕਿ ਕਿਰਿਆ ਦੇ ਵਾਪਰਨ ਨੂੰ ਕਿੰਨਾ ਸਮਾਂ ਜਿਹੜਾ ਉਹ ਲੱਗਿਆ ਹੈ। ਲਗਾਤਾਰ, ਰਾਤੋਂ ਰਾਤ ਜਿਹੜੇ ਕਿਰਿਆ ਵਿਸ਼ੇਸ਼ਣ ਸ਼ਬਦ ਨੇ। ਤੀਜੀ ਸ਼੍ਰੇਣੀ ਦੇ ਜਿਹੜੇ ਕਿਰਿਆ ਵਿਸ਼ੇਸ਼ਣ ਸ਼ਬਦ ਹੈਗੇ ਨੇ ਉਹ ਨੇ ਇਸ ਸ਼੍ਰੇਣੀ ਵਿਚਲੇ ਕਿਰਿਆ ਵਿਸ਼ੇਸ਼ਣ ਸ਼ਬਦ ਕਿਰਿਆ ਨੂੰ ਦੁਹਰਾਏ ਜਾਣ ਵਾਲੇ ਪੱਖਾਂ ਬਾਰੇ ਦੱਸਦੇ ਹਨ। ਦੁਹਰਾਏ ਜਾਣ ਵਾਲੇ, ਜਿਵੇਂ ਉਹ ਕਦੇ ਕਦਾਈ ਹੀ ਇੱਥੇ ਆਉਂਦਾ ਸੀ। ਉਹ ਹਰ ਰੋਜ਼ ਕਈ ਘੰਟੇ ਟੀਵੀ ਦੇਖਦਾ ਸੀ। ਹਰ ਰੋਜ਼, ਕਦੀ ਕਦਾਈ। ਦੂਜੇ ਨੰਬਰ ਤੇ ਆ ਜਾਂਦੀ ਹੈ ਜਿਹੜੀ ਸ਼੍ਰੇਣੀ, ਉਹ ਸਥਾਨਵਾਚਕ ਕਿਰਿਆ ਵਿਸ਼ੇਸ਼ਣਾਂ ਦੀ ਆ ਜਾਂਦੀ ਹੈ। ਜਿਨ੍ਹਾਂ ਸ਼ਬਦਾਂ ਤੋਂ ਕਿਰਿਆ ਦੇ ਹੋਣ ਦਾ ਸਥਾਨ ਪਤਾ ਲੱਗਦਾ ਹੈ, ਉਸ ਨੂੰ ਸਥਾਨਵਾਚਕ ਕਿਰਿਆ ਵਿਸ਼ੇਸ਼ਣ ਕਿਹਾ ਜਾਂਦਾ ਹੈ। ਜਿਵੇਂ ਇੱਥੇ, ਇਹ ਹੁਣ ਸਥਾਨ ਆ ਗਿਆ, ਕਿੱਥੇ? ਇੱਥੇ, ਉੱਥੇ, ਅੰਦਰ, ਬਾਹਰ, ਹੇਠ, ਉੱਤੇ, ਦੂਰ, ਲਾਗੇ, ਕੋਲ, ਉਰੇ, ਅੰਦਰ, ਬਾਹਰ, ਹੇਠਾਂ, ਨੇੜੇ, ਸੱਜੇ, ਖੱਬੇ, ਪਰੇ, ਪਾਸ, ਇੱਧਰ, ਉੱਧਰ, ਜਿੱਧਰ, ਉਰਾਂ, ਪਰਾਂ, ਇੱਥੇ, ਉੱਥੇ, ਅੱਗੇ, ਪਿੱਛੇ, ਸਾਹਮਣੇ, ਕਿਧਰੇ ਕਿਧਰੇ, ਪਟਿਆਲੇ, ਮੈਦਾਨ, ਸ਼ਹਿਰ, ਘਰ। ਜਿਹੜੇ ਇਹ ਸ਼ਬਦ ਨੇ ਸਾਰੇ ਕਿਸੇ ਨਾ ਕਿਸੇ ਸਥਾਨ ਨੂੰ ਜਿਹੜੇ ਉਹ ਦਰਸਾਉਂਦੇ ਨੇ। ਇਸ ਕਰਕੇ ਇਹ ਜਿਹੜੇ ਸਥਾਨਵਾਚਕ ਕਿਰਿਆ ਸ਼ਬਦਾਂ ਦੀ ਸ਼੍ਰੇਣੀ ਦੇ ਵਿੱਚ ਆਉਂਦੇ ਨੇ। ਬਹੁਤ ਸਾਰੇ ਸ਼ਬਦ ਨੇ ਜਿਹੜੇ ਇਹੋ ਜਿਹੇ ਇੱਥੇ ਦਿੱਤੇ ਗਏ ਨੇ। ਇਸ ਸ਼੍ਰੇਣੀ ਵਿੱਚ ਕੁਝ ਇਸ ਤਰ੍ਹਾਂ ਦੇ ਕਿਰਿਆ ਵਿਸ਼ੇਸ਼ਣ ਵਿਚਰਦੇ ਹਨ ਜਿਹੜੇ ਕਿਸੇ ਖਾਸ ਪਾਸੇ ਵੱਲ ਜਾਣ ਦੀ ਹਾਲਤ ਨੂੰ ਦਰਸਾਉਣ ਲਈ ਵਰਤੇ ਜਾਂਦੇ ਹਨ। ਜਿਵੇਂ ਉੱਧਰੋਂ, ਇੱਧਰੋਂ, ਉੱਧਰੋਂ, ਸਕੂਲੋਂ, ਘਰੋਂ, ਸੱਜਿਓਂ, ਖੱਬਿਓਂ ਆਦਿ। ਇਹ ਸ਼ਬਦ ਨੇ ਜਿਹੜੇ ਕਿਸੇ ਖਾਸ ਪਾਸੇ ਵੱਲ ਜਾਣ ਦੀ ਜਿਹੜੀ ਉਹ ਹਦਾਇਤ ਦਿੰਦੇ ਨੇ। ਜਿਵੇਂ ਅਸੀਂ ਪਟਿਆਲੇ ਰਹਿੰਦੇ ਹਾਂ। ਕਿੱਥੇ ਰਹਿੰਦੇ ਹਾਂ? ਪਟਿਆਲੇ ਰਹਿੰਦੇ ਹਾਂ। ਬੱਚੇ ਮੈਦਾਨ ਵਿੱਚ ਖੇਡ ਰਹੇ ਹਨ। ਕਿੱਥੇ ਖੇਡ ਰਹੇ ਹਨ? ਮੈਦਾਨ ਵਿੱਚ ਖੇਡ ਰਹੇ ਹਨ। ਉਹ ਸ਼ਹਿਰ ਜਾ ਰਿਹਾ ਹੈ। ਉਹ ਅੰਦਰ ਬੈਠਾ ਟੀਵੀ ਦੇਖ ਰਿਹਾ ਹੈ। ਉਪਰੋਕਤ ਉਦਾਹਰਨਾਂ ਵਿਚਲੇ ਕਿਰਿਆ ਵਿਸ਼ੇਸ਼ਣ ਸ਼ਬਦ ਦੇ ਵਾਪਰਨ ਦਾ ਸਥਾਨ ਦਾ ਬੋਧ ਕਰਵਾ ਰਹੇ ਨੇ, ਵੀ ਕਿਸ ਸਥਾਨ ਤੇ ਜਿਹੜੀ ਕਿਰਿਆ ਉਹ ਵਾਪਰ ਰਹੀ ਹੈ। ਜਦ ਕਿ ਕੁਝ ਕਿਰਿਆ ਵਿਸ਼ੇਸ਼ਣ ਕਿਰਿਆ ਦੀ ਦਿਸ਼ਾ ਨੂੰ ਪ੍ਰਗਟਾਉਂਦੇ ਹਨ। ਇਸ ਦੀਆਂ ਉਦਾਹਰਨਾਂ ਵੀ ਨੀਚੇ ਦਿੱਤੀਆਂ ਗਈਆਂ ਨੇ। ਉਹ ਕਿੱਧਰੋਂ ਆ ਰਿਹਾ ਹੈ, ਇਹ ਦਿਸ਼ਾ ਪ੍ਰਗਟਾਈ ਗਈ ਹੈ ਕਿਰਿਆ ਵਿਸ਼ੇਸ਼ਣ ਸ਼ਬਦ ਵੱਲੋਂ। ਉਹ ਸ਼ਹਿਰੋਂ ਘਰ ਜਾ ਰਿਹਾ ਹੈ, ਸ਼ਹਿਰੋਂ ਘਰ ਆ ਰਿਹਾ ਹੈ, ਉਹ ਅੱਜ ਪਟਿਆਲਿਓਂ ਵਾਪਸ ਆ ਰਿਹਾ ਹੈ। ਇਹਨਾਂ ਵਾਕਾਂ ਦੇ ਵਿੱਚ ਜਿਹੜੇ ਕਿਰਿਆ ਵਿਸ਼ੇਸ਼ਣ ਸ਼ਬਦ ਆਏ ਨੇ ਉਹ ਕੀ ਆ? ਦਿਸ਼ਾ ਕਿਰਿਆ ਦੀ ਜਿਹੜੀ ਉਹ ਪ੍ਰਗਟਾ ਰਹੇ ਨੇ। ਤੀਜੇ ਨੰਬਰ ਤੇ ਆ ਜਾਂਦੇ ਨੇ ਵਿਧੀਵਾਚਕ ਕਿਰਿਆ ਵਿਸ਼ੇਸ਼ਣ ਸ਼ਬਦ ਜਾਂ ਪ੍ਰਕਾਰਵਾਚਕ ਕਿਰਿਆ ਵਿਸ਼ੇਸ਼ਣ ਸ਼ਬਦ। ਜਿਸ ਸ਼ਬਦ ਤੋਂ ਕਿਸੇ ਕਿਰਿਆ ਦੇ ਹੋਣ ਦੇ ਢੰਗ, ਤਰੀਕੇ ਜਾਂ ਪ੍ਰਕਾਰ ਦਾ ਪਤਾ ਲੱਗਦਾ ਹੈ, ਵੀ ਕਿਰਿਆ ਕਿਸ ਪ੍ਰਕਾਰ ਹੋ ਰਹੀ ਹੈ, ਕਿਹੜੇ ਢੰਗ ਨਾਲ ਕੀਤੀ ਜਾ ਰਹੀ ਹੈ, ਉਸ ਨੂੰ ਜਿਹੜਾ ਉਹ ਪ੍ਰਕਾਰ ਜਾਂ ਵਿਧੀਵਾਚਕ ਕਿਰਿਆ ਵਿਸ਼ੇਸ਼ਣ ਸ਼ਬਦ ਕਿਹਾ ਜਾਂਦਾ ਹੈ ਜਾਂ ਕਿਰਿਆ ਵਿਸ਼ੇਸ਼ਣ ਕਿਹਾ ਜਾਂਦਾ ਹੈ। ਇਸ ਤਰ੍ਹਾਂ ਜਿਵੇਂ ਇਸ ਤਰ੍ਹਾਂ, ਜਿਵੇਂ, ਜਿਸ ਤਰ੍ਹਾਂ, ਉਸ ਤਰ੍ਹਾਂ, ਇਉਂ, ਜਿਉਂ, ਇਕੁਰ, ਕੀਕੁਰ, ਜੀਕੁਰ, ਹੌਲੀ, ਛੇਤੀ, ਸਹਿਜੇ, ਰੁਕ ਰੁਕ ਕੇ, ਉੱਤੋਂ ਤਿੜੀ, ਅੱਬੜ ਵਾਹੇ, ਜਲਦੀ, ਗਟਾਗਟ, ਨਿਰੰਤਰ। ਆਪਾਂ ਬੋਲਦੇ ਹਾਂ ਗਟਾਗਟ ਪਾਣੀ ਪੀ ਗਿਆ, ਉਹ ਅੱਬੜ ਵਾਹੇ ਉੱਠਿਆ। ਨਿਰੰਤਰ, ਅੰਨ੍ਹੇਵਾਹ, ਅੰਨ੍ਹੇਵਾਹ ਭੱਜਿਆ ਜਾ ਰਿਹਾ ਹੈ। ਝਟਪਟ, ਉਹ ਝਟਪਟ ਹੀ ਮੇਰੇ ਕੋਲ ਆ ਗਿਆ। ਅਚਨਚੇਤ, ਧੜਾ ਧੜ, ਤੇਜ਼, ਕਾਹਲੀ ਜਿਹੜੇ ਸ਼ਬਦ ਨੇ ਉਹ ਕਿਰਿਆ ਦੇ ਹੋਣ ਦੀ ਵਿਧੀ ਨੂੰ ਜਿਹੜਾ ਉਹ ਦਰਸਾਉਣ ਵਾਲੇ ਸ਼ਬਦ ਨੇ ਜਾਂ ਦਰਸਾਉਣ ਵਾਲੇ ਕਿਰਿਆ ਵਿਸ਼ੇਸ਼ਣ ਜਿਹੜੇ ਸ਼ਬਦ ਇੱਥੇ ਆ ਗਏ। ਇਹਨਾਂ ਵਿੱਚੋਂ ਕੁਝ ਸ਼ਬਦਾਂ ਦੀ ਵਾਕਾਂ ਵਿੱਚ ਵਰਤੋਂ ਇਸ ਪ੍ਰਕਾਰ ਹੈ। ਕੁਝ ਸ਼ਬਦ ਜਿਹੜੇ ਵਾਕਾਂ ਵਿੱਚ ਵਰਤੇ ਹੋਏ ਨੇ, ਤੁਸੀਂ ਦੇਖ ਸਕਦੇ ਹੋ, ਬਹੁਤ ਸਾਰੀਆਂ ਉਦਾਹਰਨਾਂ ਦਿੱਤੀਆਂ ਹੋਈਆਂ ਨੇ ਇੱਥੇ। ਜਿਵੇਂ ਉਹ ਹੌਲੀ ਹੌਲੀ ਤੁਰ ਰਿਹਾ ਹੈ। ਕਿਵੇਂ ਤੁਰ ਰਿਹਾ ਹੈ? ਹੌਲੀ ਹੌਲੀ ਤੁਰ ਰਿਹਾ ਹੈ। ਇਹ ਤੁਰਨ ਦੀ ਵਿਧੀ ਨੂੰ ਪ੍ਰਗਟਾ ਰਹੇ ਨੇ। ਕੋਈ ਕਹਿੰਦਾ ਤੇਜ਼ ਤੇਜ਼ ਤੁਰ ਰਿਹਾ ਹੈ, ਇਹ ਕਹਿੰਦੇ ਹੌਲੀ ਹੌਲੀ ਤੁਰ ਰਿਹਾ ਹੈ। ਰਾਮ ਪਾਣੀ ਦਾ ਗਲਾਸ ਗਟਾਗਟ ਪੀ ਗਿਆ। ਕਿਵੇਂ ਪੀ ਗਿਆ? ਗਟਾਗਟ ਪੀ ਗਿਆ। ਇਹ ਵਿਧੀ ਦੱਸੀ ਗਈ ਆ ਪਾਣੀ ਪੀਣ ਦੀ, ਕਿਵੇਂ ਪੀ ਗਿਆ। ਸੁਰਜੀਤ ਬੜੇ ਸਹਿਜੇ ਨਾਲ ਬੋਲ ਰਿਹਾ ਸੀ। ਕਿਵੇਂ ਬੋਲ ਰਿਹਾ ਸੀ? ਸਹਿਜ ਨਾਲ ਬੋਲ ਰਿਹਾ ਸੀ। ਸ਼ਾਮ ਇੱਥੋਂ ਝਟਪਟ ਹੀ ਚਲਾ ਗਿਆ। ਕਿਵੇਂ ਚਲਾ ਗਿਆ? ਝਟਪਟ, ਜਲਦੀ ਨਾਲ ਹੀ ਚਲਾ ਗਿਆ। ਉਹ ਹਰੇਕ ਕੰਮ ਵਿੱਚ ਬਹੁਤ ਕਾਹਲੀ ਕਰਦਾ ਹੈ। ਕੀ ਕਰਦਾ ਹੈ? ਕਾਹਲੀ ਕਰਦਾ ਹੈ। ਇਹ ਜਿਹੜੇ ਸ਼ਬਦ ਨੇ ਉਹ ਕਿਰਿਆ ਵਿਸ਼ੇਸ਼ਣ ਦੀ ਵਿਧੀਵਾਚਕ ਜਿਹੜੇ ਕਿਰਿਆ ਵਿਸ਼ੇਸ਼ਣ ਨੇ ਉਹਨਾਂ ਦੀ ਸ਼੍ਰੇਣੀ ਨੂੰ ਦਰਸਾਉਂਦੇ ਨੇ। ਚੌਥੇ ਨੰਬਰ ਤੇ ਆ ਜਾਂਦਾ ਕਾਰਨਵਾਚਕ ਕਿਰਿਆ ਵਿਸ਼ੇਸ਼ਣ। ਕਾਰਨਵਾਚਕ ਤੋਂ ਤੁਸੀਂ ਸਿਰਲੇਖ ਤੋਂ ਹੀ ਅੰਦਾਜ਼ਾ ਲਾ ਸਕਦੇ ਹੋ ਕਿ ਕਾਰਨ ਦਾ ਜੇ ਪਤਾ ਲੱਗਦਾ ਹੈ ਜਿਨ੍ਹਾਂ ਸ਼ਬਦਾਂ ਤੋਂ, ਉਹ ਕਾਰਨਵਾਚਕ ਕਿਰਿਆ ਵਿਸ਼ੇਸ਼ਣ ਦੀ ਸ਼੍ਰੇਣੀ ਚ ਆਉਂਦੇ ਨੇ। ਪੜ੍ਹਦੇ ਹਾਂ ਅਸੀਂ। ਜਿਸ ਸ਼ਬਦ ਤੋਂ ਕਿਸੇ ਕਿਰਿਆ ਦੇ ਹੋਣ, ਕੀਤੇ ਜਾਣ ਜਾਂ ਨਾ ਕੀਤੇ ਜਾਣ ਦੇ ਕਾਰਨ ਦਾ ਪਤਾ ਲੱਗੇ, ਉਸ ਨੂੰ ਕਾਰਨਵਾਚਕ ਕਿਰਿਆ ਵਿਸ਼ੇਸ਼ਣ ਕਿਹਾ ਜਾਂਦਾ ਹੈ। ਜਿਵੇਂ ਕਿਉਂ, ਕਿਉਂਕਿ, ਇਸ ਲਈ, ਇਸ ਕਰਕੇ, ਇਸ ਤਰ੍ਹਾਂ, ਇਸ ਵਾਸਤੇ, ਇੰਜ, ਕਿੰਜ, ਕਿੱਦਾਂ, ਕਿਵੇਂ, ਧੁੱਪ ਨਾਲ, ਭੁੱਖ ਨਾਲ ਆਦਿ। ਇਹਨਾਂ ਵਿੱਚੋਂ ਕੁਝ ਸ਼ਬਦਾਂ ਦੀ ਵਾਕਾਂ ਵਿੱਚ ਵਰਤੋਂ ਅਸੀਂ ਹੇਠ ਦੇਖ ਸਕਦੇ ਹਾਂ ਕੀਤੀ ਹੋਈ ਹੈ। ਉਹ ਭੁੱਖ ਨਾਲ ਮਰ ਗਿਆ। ਕਿਵੇਂ ਮਰ ਗਿਆ? ਮਰਨ ਦਾ ਕਾਰਨ ਕੀ ਆ? ਭੁੱਖ ਨਾਲ ਮਰ ਗਿਆ। ਇੱਥੇ ਜਿਹੜਾ ਉਹ ਕਾਰਨਵਾਚਕ ਕਿਰਿਆ ਵਿਸ਼ੇਸ਼ਣ ਸ਼ਬਦ ਜਿਹੜਾ ਉਹ ਵਰਤਿਆ ਗਿਆ, ਭੁੱਖ ਨਾਲ ਮਰ ਗਿਆ। ਉਹ ਬਿਮਾਰ ਸੀ, ਇਸ ਲਈ ਅੱਜ ਸਕੂਲ ਨਹੀਂ ਗਿਆ। ਕਿਉਂ ਨਹੀਂ ਸਕੂਲ ਗਿਆ? ਕਾਰਨ ਕੀ ਆ? ਬਿਮਾਰ ਹੋਣ ਕਰਕੇ ਸਕੂਲ ਨਹੀਂ ਗਿਆ ਹੈਗਾ। ਉਹ ਸਾਡੇ ਨਾਲ ਇਸ ਤਰ੍ਹਾਂ ਕਿਵੇਂ ਕਰ ਸਕਦਾ ਹੈ?
ਇਸ ਵਾਕ ਨੂੰ ਵੀ ਅਸੀਂ ਦੇਖ ਸਕਦੇ ਹਾਂ। ਨੋਟ: ਇਹ ਧਿਆਨ ਦੇਣ ਦੀ ਲੋੜ ਹੈ ਕਿ ਕਈ ਵਾਰ ਇੱਕ ਹੀ ਸ਼ਬਦ ਵੱਖ-ਵੱਖ ਪ੍ਰਸੰਗਾਂ ਵਿੱਚ ਵੱਖ-ਵੱਖ ਸ਼ਬਦ ਭੇਦਾਂ ਵਿੱਚ ਆਉਂਦਾ ਹੈ ਅਤੇ ਅੱਗੋਂ ਇੱਕ ਹੀ ਸ਼ਬਦ ਭੇਦ ਦੀਆਂ ਵੱਖ-ਵੱਖ ਕਿਸਮਾਂ ਵਿੱਚ ਆ ਜਾਂਦਾ ਹੈ। ਉਦਾਹਰਨ ਦੇ ਲਈ, ਇਸ ਤਰ੍ਹਾਂ ਸ਼ਬਦ ਜਦੋਂ ਕਿਰਿਆ ਦਾ ਜਾਂ ਕੰਮ ਦੇ ਤਰੀਕੇ ਬਾਰੇ ਸੂਚਨਾ ਦਿੰਦਾ ਹੈ, ਤਦ ਇਹ ਪ੍ਰਕਾਰਵਾਚਕ ਕਿਰਿਆ ਵਿਸ਼ੇਸ਼ਣ ਹੈ, ਪਰ ਜਦੋਂ ਕਿਰਿਆ ਦੇ ਕਿਸੇ ਕਾਰਨ ਨੂੰ ਪ੍ਰਗਟ ਕਰਦਾ ਹੈ ਤਾਂ ਇਹ ਕਾਰਨਵਾਚਕ ਕਿਰਿਆ ਵਿਸ਼ੇਸ਼ਣ ਆ ਜਾਂਦਾ ਹੈ। ਭਾਵ ਕਈ ਸ਼ਬਦ ਜਿਹੜੇ ਉਹ ਅਜਿਹੇ ਨੇ ਜਿਹੜੇ ਦੋ ਦੋ ਕਿਰਿਆ ਵਿਸ਼ੇਸ਼ਣਾਂ ਦੇ ਰੂਪ ਦੇ ਵਿੱਚ ਵੀ ਆ ਜਾਂਦੇ ਨੇ। ਜਿਵੇਂ ਇਸ ਤਰ੍ਹਾਂ ਸ਼ਬਦ, ਹੁਣ ਇਸ ਤਰ੍ਹਾਂ ਸ਼ਬਦ ਦੀ ਉਦਾਹਰਨ ਦਿੱਤੀ ਗਈ ਹੈ ਕਿ ਕਹਿੰਦੇ ਜਦੋਂ ਇਹ ਕਿਰਿਆ ਜਾਂ ਕੰਮ ਦੇ ਤਰੀਕੇ ਬਾਰੇ ਦੱਸਦਾ ਹੈ ਸ਼ਬਦ ਕਿਸੇ ਵਾਕ ਦੇ ਵਿੱਚ, ਤਾਂ ਇਹ ਪ੍ਰਕਾਰਵਾਚਕ ਵਿਸ਼ੇਸ਼ਣ ਸ਼੍ਰੇਣੀ ਦੇ ਵਿੱਚ ਆ ਜਾਂਦਾ ਹੈ। ਜਦੋਂ ਕਿਰਿਆ ਦੇ ਕਾਰਨ ਬਾਰੇ ਦੱਸਦਾ ਹੈ ਕਿ ਕਿਉਂ ਹੋ ਰਹੀ ਹੈ ਕਿਰਿਆ, ਤਾਂ ਇਹ ਕਾਰਨਵਾਚਕ ਵਿਸ਼ੇਸ਼ਣ ਦੀ ਸੂਚੀ ਦੇ ਵਿੱਚ, ਕਿਰਿਆ ਵਿਸ਼ੇਸ਼ਣ ਦੀ ਸੂਚੀ 'ਚ ਆ ਜਾਂਦਾ ਹੈ। ਪੰਜਵੇਂ ਨੰਬਰ ਤੇ ਆ ਜਾਂਦੀ ਆ ਪਰਿਮਾਣਵਾਚਕ ਕਿਰਿਆ ਜਾਂ ਮਾਤਰਾ ਬੋਧਕ ਕਿਰਿਆ ਵਿਸ਼ੇਸ਼ਣ। ਜਿਸ ਸ਼ਬਦ ਤੋਂ ਕਿਸੇ ਕਿਰਿਆ ਦੇ ਪਰਿਮਾਣ, ਮਿਣਤੀ ਜਾਂ ਮਿਕਦਾਰ ਦਾ ਪਤਾ ਲੱਗੇ, ਉਸ ਨੂੰ ਪਰਿਮਾਣਵਾਚਕ ਕਿਰਿਆ ਵਿਸ਼ੇਸ਼ਣ ਕਿਹਾ ਜਾਂਦਾ ਹੈ। ਭਾਵ ਜਿਸ ਸ਼ਬਦ ਤੋਂ ਕਿਰਿਆ ਦੀ ਕਿਸੇ ਮਿਣਤੀ, ਗਿਣਤੀ, ਪਰਿਮਾਣ ਜਾਂ ਮਿਕਦਾਰ ਦਾ ਪਤਾ ਲੱਗਦਾ ਹੈ, ਉਹਨਾਂ ਸ਼ਬਦਾਂ ਨੂੰ ਕੀ ਹੈ, ਮਾਤਰਾ ਬੋਧਕ ਜਾਂ ਪਰਿਮਾਣ ਬੋਧਕ ਕਿਰਿਆ ਵਿਸ਼ੇਸ਼ਣ ਸ਼ਬਦ ਕਿਹਾ ਜਾਂਦਾ ਹੈ। ਜਿਵੇਂ ਥੋੜ੍ਹਾ, ਬਹੁਤ, ਇੰਨਾ, ਜਿੰਨਾ, ਓਨਾ, ਕਿੰਨਾ, ਬੜਾ ਹੀ, ਜਰਾ ਕੁ, ਨਿਰਾ, ਅਧਵਾਟੇ, ਖਚਾ ਖਚ ਆਦਿ। ਇਹਨਾਂ ਵਿੱਚੋਂ ਕੋਈ ਸ਼ਬਦਾਂ ਦੀ ਵਾਕਾਂ ਵਿੱਚ ਵਰਤੋਂ ਹੇਠ ਦਿੱਤੀ ਗਈ ਹੈ, ਦੇਖ ਸਕਦੇ ਹਾਂ ਅਸੀਂ। ਉਹ ਬਹੁਤ ਘੱਟ ਬੋਲਦਾ ਹੈ। ਹੁਣ ਉਹ ਬੋਲਦਾ ਤਾਂ ਹੈਗਾ, ਪਰ ਕੀ ਹੈ, ਬਹੁਤ ਘੱਟ ਬੋਲਦਾ ਹੈ। ਇਹ ਉਸਦੇ ਬੋਲਣ ਦਾ ਜਿਹੜਾ ਉਹ ਪਰਿਮਾਣ ਆ ਕਿ ਉਹ ਕੀ ਆ, ਘੱਟ ਬੋਲਦਾ ਹੈ। ਜ਼ਿਆਦਾ ਵੀ ਬੋਲ ਸਕਦਾ ਹੈ, ਪਰ ਘੱਟ ਬੋਲਦਾ ਹੈ। ਬਲਦਾਂ ਨਾਲ ਇੰਨਾ ਨਹੀਂ ਵਾਹਿਆ ਜਾ ਸਕਦਾ ਜਿੰਨਾ ਟਰੈਕਟਰ ਨਾਲ। ਹੁਣ ਵਾਹਿਆ ਤਾਂ ਜਾ ਸਕਦਾ, ਬਲਦਾਂ ਨਾਲ, ਕਿਹਨਾਂ ਨਾਲ ਵਾਹਿਆ ਜਾ ਸਕਦਾ? ਬਲਦਾਂ ਨਾਲ ਇੰਨਾ ਨਹੀਂ ਵਾਹਿਆ ਜਾ ਸਕਦਾ। ਇਹ ਕੀ ਆ, ਮਾਤਰਾ ਆ ਗਈ ਵਾਹੁਣ ਦੀ, ਜਿੰਨਾ ਟਰੈਕਟਰ ਨਾਲ ਵਾਹਿਆ ਜਾ ਸਕਦਾ। ਛੁੱਟੀਆਂ ਦੇ ਦਿਨੀਂ ਰੇਲ ਗੱਡੀਆਂ ਸਵਾਰੀਆਂ ਨਾਲ ਖਚਾ ਖਚ ਭਰੀਆਂ ਹੁੰਦੀਆਂ ਹਨ। ਕਿਵੇਂ ਭਰੀਆਂ ਹੁੰਦੀਆਂ ਨੇ? ਖਚਾ ਖਚ ਭਰੀਆਂ ਹੁੰਦੀਆਂ ਨੇ। ਇਹ ਕੀ ਆ, ਗੱਡੀਆਂ ਦੇ ਭਰਨ ਦਾ ਜਿਹੜਾ ਉਹ ਪਰਿਮਾਣ ਆ ਕਿ ਗੱਡੀਆਂ ਕਿਵੇਂ ਭਰੀਆਂ ਹੁੰਦੀਆਂ ਨੇ, ਖਚਾ ਖਚ ਜਾਂ ਬਹੁਤ ਜ਼ਿਆਦਾ ਭਰੀਆਂ ਹੁੰਦੀਆਂ ਨੇ। ਉਹ ਸਾਡਾ ਸਾਥ ਅਧਵਾਟੇ ਹੀ ਛੱਡ ਗਿਆ। ਕਦੋਂ ਛੱਡ ਗਿਆ, ਕਿੱਥੇ ਛੱਡ ਗਿਆ ਜਾਂ ਅਧਵਾਟੇ ਹੀ ਛੱਡ ਗਿਆ।
ਛੇਵੇਂ ਨੰਬਰ ਤੇ ਆ ਜਾਂਦਾ ਜੀ ਸੰਖਿਆਵਾਚਕ ਕਿਰਿਆ ਵਿਸ਼ੇਸ਼ਣ। ਜਿਹੜੇ ਸ਼ਬਦ ਤੋਂ ਕਿਰਿਆ ਦੀ ਵਾਰੀ ਜਾਂ ਦੁਹਰਾਅ ਦਾ ਪਤਾ ਲੱਗੇ, ਉਸ ਨੂੰ ਸੰਖਿਆਵਾਚਕ ਕਿਰਿਆ ਵਿਸ਼ੇਸ਼ਣ ਕਹਿੰਦੇ ਹਨ। ਜਿਵੇਂ ਇੱਕ ਵਾਰ, ਦੋ ਵਾਰ, ਕਈ ਵਾਰ, ਦੁਬਾਰਾ, ਵਾਰ-ਵਾਰ, ਅਨੇਕ ਵਾਰ, ਘੜੀ ਮੁੜੀ ਜਿਹੜੇ ਸ਼ਬਦ ਨੇ ਉਹ ਸੰਖਿਆਵਾਚਕ ਕਿਰਿਆ ਵਿਸ਼ੇਸ਼ਣ ਦੀ ਸ਼੍ਰੇਣੀ ਦੇ ਵਿੱਚ ਆ ਜਾਂਦੇ ਨੇ। ਇਹਨਾਂ ਵਿੱਚੋਂ ਕੁਝ ਸ਼ਬਦਾਂ ਦੀਆਂ ਆਪਾਂ ਵਾਕਾਂ ਵਿੱਚ ਉਦਾਹਰਨਾਂ ਹੇਠਾਂ ਦੇਖ ਸਕਦੇ ਹਾਂ। ਉਹ ਘੜੀ ਮੁੜੀ ਸਾਡੇ ਵੱਲ ਵੇਖ ਰਿਹਾ ਸੀ। ਹੁਣ ਜਿਹੜਾ ਘੜੀ ਮੁੜੀ ਸ਼ਬਦ ਆ ਉਹ ਸੰਖਿਆਵਾਚਕ ਕਿਰਿਆ ਵਿਸ਼ੇਸ਼ਣ ਦੀ ਸ਼੍ਰੇਣੀ ਦੇ ਵਿੱਚ ਆ ਜਾਂਦਾ ਹੈ। ਕਿਵੇਂ ਦੇਖ ਰਿਹਾ ਸੀਗਾ? ਘੜੀ ਮੁੜੀ ਜਿਹੜਾ ਉਹ ਦੇਖ ਰਿਹਾ ਸੀਗਾ। ਉਸਦੇ ਬਾਰ-ਬਾਰ ਕਹਿਣ ਤੇ ਵੀ ਉਹ ਸਵੇਰੇ ਜਲਦੀ ਨਾ ਉੱਠਿਆ। ਕਿਵੇਂ ਕਹਿਣ ਤੇ? ਬਾਰ-ਬਾਰ ਕਹਿਣ ਤੇ। ਕਿੰਨੀ ਵਾਰ ਕਹਿਣ ਤੇ ਜਾਂ ਬਾਰ-ਬਾਰ ਕਹਿਣ ਤੇ ਆਪਾਂ ਦੇਖ ਸਕਦੇ ਹਾਂ। ਇਹ ਜਿਹੜੀ ਉਹ ਸੰਖਿਆਵਾਚਕ ਕਿਰਿਆ ਵਿਸ਼ੇਸ਼ਣ ਦੀ ਸ਼੍ਰੇਣੀ ਹੈ। ਸੱਤਵੇਂ ਨੰਬਰ ਤੇ ਆ ਜਾਂਦਾ ਨਿਰਣਾਵਾਚਕ ਕਿਰਿਆ ਵਿਸ਼ੇਸ਼ਣ। ਜਿਸ ਸ਼ਬਦ ਤੋਂ ਕਿਸੇ ਕਿਰਿਆ ਦੇ ਹੋਣ ਜਾਂ ਨਾ ਹੋਣ, ਕੀਤੇ ਜਾਣ ਜਾਂ ਨਾ ਕੀਤੇ ਜਾਣ ਬਾਰੇ ਨਿਰਣੇ ਦੇ ਰੂਪ ਵਿੱਚ ਕੋਈ ਸੂਚਨਾ ਮਿਲੇ, ਉਸ ਨੂੰ ਨਿਰਣਾਵਾਚਕ ਜਿਹੜਾ ਉਹ ਕਿਰਿਆ ਵਿਸ਼ੇਸ਼ਣ ਕਹਿੰਦੇ ਨੇ। ਭਾਵ ਕਿਸੇ ਕਿਰਿਆ ਦੇ ਹੋਣ ਦਾ ਪਤਾ ਲੱਗਦਾ ਜਿਨ੍ਹਾਂ ਸ਼ਬਦਾਂ ਤੋਂ, ਜਾਂ ਨਾ ਹੋਣ ਦਾ ਪਤਾ ਲੱਗਦਾ, ਜਾਂ ਕਿਤੇ ਜਾਣ ਦਾ ਪਤਾ ਲੱਗਦਾ ਜਾਂ ਨਾ ਜਾਣ ਦਾ ਪਤਾ ਲੱਗਦਾ। ਨਿਰਣਾ ਭਾਵ ਹੁੰਦਾ ਕਿ ਕੋਈ ਡਿਸੀਜਨ ਲਿਆ ਜਾਂ ਨਹੀਂ ਲਿਆ ਹੈਗਾ ਕਰਤੇ ਨੇ, ਉਸ ਬਾਰੇ ਜਦੋਂ ਪਤਾ ਲੱਗਦਾ ਹੈ ਜਿਹੜੇ ਸ਼ਬਦਾਂ ਤੋਂ, ਆਪਾਂ ਉਹਨਾਂ ਨੂੰ ਨਿਰਣਾਵਾਚਕ ਜਿਹੜਾ ਉਹ ਕਿਰਿਆ ਵਿਸ਼ੇਸ਼ਣ ਕਹਿੰਦੇ ਆ। ਜਿਵੇਂ ਹਾਂ, ਨਾ, ਹਾਂਜੀ, ਆਹੋ ਜੀ, ਅੱਛਾ ਜੀ, ਚੰਗਾ ਜੀ, ਜੀ ਹਾਂ ਆਦਿ ਸ਼ਬਦ ਨੇ ਜਿਹੜੇ ਉਹ ਨਿਰਣਾਵਾਚਕ ਕਿਰਿਆ ਵਿਸ਼ੇਸ਼ਣ ਦੇ ਵਿੱਚ ਸ਼੍ਰੇਣੀ ਦੇ ਵਿੱਚ ਆ ਜਾਂਦੇ ਨੇ। ਇਹਨਾਂ ਵਿੱਚੋਂ ਕੁਝ ਸ਼ਬਦਾਂ ਦੀ ਵਾਕਾਂ ਵਿੱਚ ਵਰਤੋਂ ਦੀ ਉਦਾਹਰਨ ਇਸ ਪ੍ਰਕਾਰ ਹੈ। ਹਾਂਜੀ, ਮੈਂ ਇਸ ਵਾਰ ਮਿਹਨਤ ਕਰਾਂਗਾ ਤੇ ਤੁਹਾਨੂੰ ਪਾਸ ਹੋ ਕੇ ਦਿਖਾਵਾਂਗਾ। ਇਸ ਦੇ ਵਿੱਚ ਕੀ ਆ, ਨਿਰਣਾ ਕੀਤਾ ਗਿਆ ਹਾਂਜੀ ਦੇ ਰੂਪ ਦੇ ਵਿੱਚ ਵੀ ਹਾਂਜੀ ਮੈਂ ਮਿਹਨਤ ਕਰਾਂਗਾ। ਜਿਹੜੇ ਇਹ ਸ਼ਬਦ ਨੇ ਉਹ ਨਿਰਣਾਵਾਚਕ ਕਿਰਿਆ ਵਿਸ਼ੇਸ਼ਣ ਦੀ ਸ਼੍ਰੇਣੀ ਦੇ ਵਿੱਚ ਆ ਜਾਂਦੇ ਨੇ। ਮੈਂ ਉਹਨਾਂ ਵਿੱਚੋਂ ਨਹੀਂ ਜਿਹੜੇ ਮੂੰਹ ਤੇ ਅੱਛਾ ਜੀ, ਚੰਗਾ ਜੀ ਕਹਿ ਦਿੰਦੇ ਹਨ, ਪਰ ਵੋਟ ਕਿਸੇ ਹੋਰ ਨੂੰ ਪਾਉਂਦੇ। ਹੁਣ ਅੱਛਾ ਜੀ, ਚੰਗਾ ਜੀ ਜਿਹੜੇ ਸ਼ਬਦ ਇੱਥੇ ਆ ਗਏ ਨੇ ਉਹ ਕੀ ਨੇ? ਨਿਰਣਾਵਾਚਕ ਕਿਰਿਆ ਵਿਸ਼ੇਸ਼ਣ ਦੀ ਸ਼੍ਰੇਣੀ ਦੇ ਵਿੱਚ ਆਉਂਦੇ ਨੇ। ਅਖੀਰ ਤੇ ਜਿਹੜੀ ਸ਼ਬਦ ਆ ਜਾਂਦੀ ਆ ਵੰਡ, ਉਹ ਨਿਸ਼ਚੈਵਾਚਕ ਕਿਰਿਆ ਵਿਸ਼ੇਸ਼ਣ ਦੇ ਰੂਪ ਦੇ ਵਿੱਚ ਆ ਜਾਂਦੀ ਹੈ। ਜਿਸ ਸ਼ਬਦ ਤੋਂ ਕਿਰਿਆ ਬਾਰੇ ਨਿਸ਼ਚੇ ਜਾਂ ਵਿਸ਼ਵਾਸ ਦੇ ਭਾਵ ਪ੍ਰਗਟ ਹੋਣ, ਉਸ ਨੂੰ ਨਿਸ਼ਚੈਵਾਚਕ ਕਿਰਿਆ ਵਿਸ਼ੇਸ਼ਣ ਕਿਹਾ ਜਾਂਦਾ ਹੈ। ਜਿਵੇਂ ਜ਼ਰੂਰ, ਵੀ, ਹੀ, ਬੇਸ਼ੱਕ, ਬਿਲਕੁਲ ਠੀਕ, ਹਾਂਜੀ, ਖੂਬ ਆਦਿ। ਅਜਿਹੇ ਕੁਝ ਸ਼ਬਦਾਂ ਦੀ ਵਾਕਾਂ ਵਿੱਚ ਵਰਤੋਂ ਹੇਠਾਂ ਆਪਾਂ ਦੇਖ ਸਕਦੇ ਹਾਂ, ਉਹ ਅੱਜ ਜ਼ਰੂਰ ਆਵੇਗਾ। ਇਸ ਦੇ ਵਿੱਚ ਕੀ ਆ, ਜਿਹੜਾ ਜ਼ਰੂਰ ਸ਼ਬਦ ਆ ਉਹ ਹੁਣ ਨਿਸ਼ਚੈਵਾਚਕ ਕਿਰਿਆ ਵਿਸ਼ੇਸ਼ਣ ਦੀ ਉਦਾਹਰਨ ਇੱਥੇ ਮਿਲਦੀ ਹੈ ਆਪਾਂ ਨੂੰ। ਤੁਸੀਂ ਬਿਲਕੁਲ ਠੀਕ ਗੱਲ ਕਹੀ ਹੈ। ਹੁਣ ਬਿਲਕੁਲ ਠੀਕ ਜਿਹੜਾ ਸ਼ਬਦ ਹੈ ਉਹ ਕੀ ਹੈ? ਨਿਸ਼ਚੈਵਾਚਕ ਕਿਰਿਆ ਵਿਸ਼ੇਸ਼ਣ ਸ਼ਬਦ ਜਿਹੜਾ ਇਸ ਵਾਕ ਦੇ ਵਿੱਚ ਆ ਗਿਆ ਹੈ। ਇਸੇ ਤਰ੍ਹਾਂ ਹਾਂਜੀ ਮੈਂ ਬਿਲਕੁਲ ਠੀਕ ਠਾਕ ਹਾਂ, ਬਿਲਕੁਲ ਸ਼ਬਦ ਜਿਹੜਾ ਆ ਗਿਆ ਇੱਥੇ ਹੁਣ ਕੀ ਆ, ਉਹ ਨਿਸ਼ਚੈਵਾਚਕ ਕਿਰਿਆ ਵਿਸ਼ੇਸ਼ਣ ਦੇ ਰੂਪ ਦੇ ਵਿੱਚ ਆ ਗਿਆ, ਬਿਲਕੁਲ ਠੀਕ ਠਾਕ ਜਿਹੜਾ ਸ਼ਬਦ ਹੈ। ਪਿਆਰੇ ਦੋਸਤੋ, ਇਹ ਸੀਗੀ ਵੀਡੀਓ ਕਿਰਿਆ ਵਿਸ਼ੇਸ਼ਣ ਤੇ ਉਸ ਦੀ ਵਰਗ ਵੰਡ ਬਾਰੇ। ਜੇਕਰ ਤੁਹਾਨੂੰ ਇਹ ਵੀਡੀਓ ਚੰਗੀ ਲੱਗੀ ਹੈ ਤਾਂ ਕਿਰਪਾ ਕਰਕੇ ਇਸ ਨੂੰ ਲਾਈਕ, ਸ਼ੇਅਰ ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ ਤੇ ਨਾਲ ਹੀ ਘੰਟੀ ਦਾ ਬਟਨ ਵੀ ਦਬਾ ਦਿਓ ਤਾਂ ਕਿ ਆਉਣ ਵਾਲੀਆਂ ਮਹੱਤਵਪੂਰਨ ਵੀਡੀਓਜ਼ ਦੇ ਤੁਹਾਡੇ ਤੱਕ ਪਹੁੰਚਦੀਆਂ ਹੋ ਸਕਣ। ਤੁਹਾਡੇ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।